ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਭਰਾ ਦੇ ਵਿੱਚ ਪੰਦਰਵਾੜਾ ਮੀਟਿੰਗ ਲੱਗੀ। ਇਸ ਮੀਟਿੰਗ ਦੇ ਵਿੱਚ ਅੱਜ ਬਾਈ ਨੂੰ ਜਿਹੜਾ ਵੱਡੇ ਜਥੇ ਪੀਪਲੀ ਪਹੁੰਚਣੇ ਆ, ਕੇਐਮਐਮ ਵੱਲੋਂ ਤੇ ਗੈਰ ਰਾਜਨੀਤਿਕ ਮੋਰਚੇ ਵੱਲੋਂ ਬਹੁਤ ਵੱਡੀ ਰੈਲੀ ਜਿਹੜੀ ਕਰ ਰਹੇ ਆ, ਤੇ ਉਸ ਰੈਲੀ ਦੇ ਵਿੱਚ ਵੰਗਾਰ ਵੀ ਆ ਪਹਿਲਾਂ ਹੀ ਵੀ ਅਮਿਤ ਸ਼ਾਹ ਕਹਿ ਰਹੇ ਵੀ ਸਾਢੇ ਸੱਤ ਸੌ ਹੀ ਆ, ਗਿਣਤੀਆਂ ਮਿੰਤੀਆਂ ਕਰਨ ਲਈ ਆਪਦੀਆਂ ਫੋਰਸਾਂ ਘੱਲਦੀ ਵੀ ਉਸ ਰੈਲੀ ਦੇ ਵਿੱਚ ਕਿੰਨੇ ਲੋਕ ਪਹੁੰਚਦੇ ਆ। ਔਰ ਤਿੰਨ ਅਕਤੂਬਰ ਨੂੰ ਉਹ ਦੋ ਘੰਟੇ ਵਾਸਤੇ ਰੇਲਾਂ ਦਾ ਚੱਕਾ ਜਾਮ, ਉਹ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਅਜੇ ਤੱਕ ਨਹੀਂ ਫੜਿਆ, ਅੱਜ ਵੀ ਸਰਕਾਰ ਦੇ ਵਿੱਚ ਬੈਠੇ ਆ। ਤੇ ਇਹਦੇ ਨਾਲ ਵੀਹ ਅਕਤੂਬਰ ਨੂੰ ਵੱਡੇ ਜਥੇ ਜਿਹੜੇ ਆ ਉਹ ਤਰਨਤਾਰਨ ਜ਼ਿਲ੍ਹੇ ਦੇ ਆਪਣਾ ਦਸ ਅਕਤੂਬਰ ਨੂੰ ਵੱਡੇ ਜਥੇ ਜਾਣੇ ਆ ਐਸ ਹਿੱਸੇ ਦੇ। ਉਦਾਂ ਵੈਸੇ ਤੀਹ ਸਤੰਬਰ ਨੂੰ ਉਹਨਾਂ ਨੇ ਤੁਰਨਾ ਵਾ, ਉਹ ਉਧਰਲਾ ਹਿੱਸਾ ਜਾਊਗਾ। ਬਾਬਾ ਬੁੱਢਾ ਸਾਹਿਬ ਦਾ ਮੇਲਾ ਕਰਕੇ ਆਹ ਹਿੱਸਾ ਜਿਹੜਾ ਪੱਟੀ ਵਾਲੀ ਸਾਈਡ ਦਾ ਵਾ, ਇਹ ਤੁਰਨਾ ਵਾ ਦਸ ਅਕਤੂਬਰ ਨੂੰ। ਇਹ ਯੋਧੇ ਵੱਡੀ ਗਿਣਤੀ ਦੇ ਵਿੱਚ ਆਪਦੀਆਂ ਗਿਆਰਾਂ ਰਾਤਾਂ ਦੀ ਹਾਜ਼ਰੀ ਭਰਨ ਵਾਸਤੇ ਜਾਣਗੇ। ਅੰਦੋਲਨ ਚੜ੍ਹਦੀ ਕਲਾ ਵਿੱਚ ਸੀ, ਹੈ ਤੇ ਰਹੇਗਾ। ਹਰ ਹਾਲ ਦੇ ਵਿੱਚ ਲੋਕ ਜਿੱਤ ਕੇ ਵਾਪਸ ਆਉਣਗੇ। ਸਰਕਾਰ ਕੋਈ ਵੀ ਹੱਥਕੰਡਾ ਵਰਤੇ, ਉਹ ਕੋਈ ਕਾਮਯਾਬ ਨਹੀਂ ਹੋਣ ਦਿਆਂਗੇ। ਸੋ ਆਓ ਦੇਸ਼ ਦੇ ਵਾਸੀਓ, ਦੇਸ਼ ਨੂੰ ਬਚਾਉਣ ਲਈ, ਨਸਲ ਤੇ ਫਸਲ ਬਚਾਉਣ ਲਈ, ਆਪਣੀ ਇੱਜ਼ਤ, ਆਪਣੀ ਭੁਗਤ ਤੇ ਭੁਗਤ ਬਚਾਉਣ ਲਈ ਆਓ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।